ਵਿਕ ਜੂ ਸਾਡਾ ਪਿੰਡ 'ਚ ਵੇਚਦੇ ਆ।
ਪਿੰਡ 'ਚ ਇੱਥੇ ਵੀ
ਅੱਖ ਚਿੱਟੀ ਹੁੰਦੀ ਤੈਨੂੰ ਫਿਰ ਵੀ ਦਵਾ ਦਿੰਦੇ।
ਰੰਗ ਚਿੱਟਾ ਹੁੰਦਾ ਫੇਰ ਵੀ ਹੁੰਦਾ।
ਚਿੱਟਾ ਹੁੰਦਾ ਫਿਰ ਵੀ, ਲਾਲ ਗਲਦਾਰ ਹੁੰਦਾ ਤਾਂ ਵੀ।
15,000 ਮੰਗਿਆ ਬਾਈ ਨੇ।
ਉਹ ਰਾਹ ਤਾਂ ਕੋਈ ਦੇਵੇਂਗਾ ਹੀ 15 ਚੋਂ।
ਮੈਂ ਰਾਹ ਹੀ ਦਿੱਤਾ ਹੈ 15।
ਨਹੀਂ ਰਾਹ।
ਇਹ ਵੇਚਣ ਦਾ ਫਰਕ ਆ ਇਹਦਾ, ਤਾਂ ਹੀ ਵਿਕਦੇ ਨਹੀਂ ਜਾਨਵਰ।
ਹਾਂ।
ਕਿੰਨਾ ਵਜਨ ਤੱਕ ਦੇਣੇ ਆ ਤੁਸੀਂ?
ਉਹ 15 ਕਿਲੋ ਹੋਰ ਕਿੰਨਾ ਹੋਊ?
500 ਦਾ 7500 ਬਣ।
ਸੱਤ ਨੂੰ ਲਾ।
7 ਨੂੰ ਕਹਿਤਾ ਹੁਣ। 7.5।
ਚੱਲ 75 ਦਾ ਹੀ ਹੋ ਗਿਆ ਯਾਰ।
ਹੈ ਕਿੰਨੇ ਕੁ ਦਾ ਹੋਰ ਤੂੰ ਦੱਸ ਦੇ ਕਾਲੇ, ਮਾਰੀ ਹੱਥ ਬੱਕਰੇ ਤੇ।
ਬੱਕਰਾ ਹੁਣ ਤੁਹਾਨੂੰ ਪਤਾ ਹੀ ਆ, ਖੜੇ ਆ ਸਾਰੇ।
7500
ਵਜਨ ਦੇ ਹਿਸਾਬ ਨਾਲ ਤਾਂ ਇੰਨਾ ਹੀ ਆ, ਬਾਕੀ ਤੁਹਾਨੂੰ ਪਤਾ ਹੈ।
ਦੱਸ ਕੋਈ ਜਾਇਜ਼ ਜਾਇਜ਼ ਲਾ ਗੱਲ, ਸਿਰੇ ਲਾ ਗੱਲ ਕੋਈ।
ਇਹ ਤੁਸੀਂ ਰਾਹ ਤੇ ਲਾਉਂਦੇ ਹੋ ਫਿਰ ਦੇਖੋ ਕਿਵੇਂ
ਨਹੀਂ ਯਾਰ, ਸਾਨੂੰ ਤਾਂ ਬਾਈ ਰਲਾਇਆ ਰਲਣਾ, ਤੂੰ ਵੀ ਮੁੱਲ ਮੰਗਿਆ, ਉਹਨੇ ਵੀ ਲਾਇਆ, ਸਾਨੂੰ ਤਾਂ ਰਲਾਇਆ ਹੀ ਰਲੂਗਾ। ਹੈ 14 ਹੀ ਚੱਜ ਨਾਲ ਮਾਰ ਸੱਟ ਸੱਟ, ਉਹ ਤੋਂ ਵੀ ਚੱਜ ਨਾਲ ਮਰਾ ਦਿਆਂਗੇ।
ਫਿਰ ਇੱਕ ਵਾਰ ਉਧਰ ਭਰਾਓ ਚੱਕ ਫਿਰ।
ਹੈਂ, ਲੈ ਚੱਕ 8 ਦਾ ਦੇ।
ਨਹੀਂ, 8 ਸਿੱਧਾ ਹੀ 8000।
ਚਲ 1000 ਹੋਰ ਕਿਹੜਾ ਪਾ ਦਿੰਦੇ ਬਾਈ ਤੂੰ।
ਮੁਸ਼ਕਲ ਆ।
10 ਤੋਂ ਥੱਲੇ ਬਣੋ।
ਕੋਈ ਗੱਲ ਨਹੀਂ ਨੱਗ।
ਆ ਬੱਕਰਾ ਕਿੰਨੇ ਦੇਣਾ ਵੱਡਾ?
ਇਹਨੂੰ ਦਵਾਈ ਕਾਲੇ ਨੂੰ।
ਇਹਦਾ ਇਰਾਦਾ ਹੀ ਨਹੀਂ ਦੇਣਾ।
ਬੱਕਰਾ ਮੰਗਣੂ 50 ਮੰਗ, ਲੱਖ ਮੰਗ, 60 ਮੰਗ, 80 ਮੰਗ।
20 ਤੋਂ ਥੱਲੇ ਆਏ ਬੱਕਰਾ ਵਿੱਚ ਹੀ ਤੇਰਾ ਯਾਰ।
14,000 ਦਾ ਦੇ ਦੇ। ਖੜਾ ਤਾਂ ਹੈਗਾ ਹੀ ਆ ਯਾਰ, ਲੈ ਫੜ ਪੈਸੇ।
ਸਾਡੇ ਪਿੰਡ 'ਚ ਵਿਕ ਜਾਂਦੇ ਆ ਫਿਰ ਇੰਨੇ ਇੰਨੇ ਦੇ, ਫਿਰ ਫਾਇਦਾ ਕੀ ਹੋਇਆ ਇੱਥੇ ਆਏ ਦਾ?
ਉਹ ਬਾਈ ਪਿੰਡ ਤਾਂ ਹੁਣ ਆਧਾਰ ਕਰ
ਇੱਥੇ ਆ ਕੇ ਮੰਡੀ ਵੇਖ ਲਈ ਭਰਾ, ਹੋਰ ਕੀ ਫਾਇਦਾ ਹੋਣਾ ਸੀ?
ਵੀਰੇ ਦੱਸ ਯਾਰ ਸਿੱਧੀ ਗੱਲ, ਭੂਮੇ ਪੁੱਛ ਯਾਰ, ਤੈਨੂੰ ਪਤਾ ਰੋਜ਼ ਦਿੰਦਾ।
ਖੜਾ ਤਾਂ ਹੈ ਲੱਖਾ।
100 ਕਿਲੋਮੀਟਰ ਲਾ ਕੇ ਮੰਡੀ ਵੇਖਣ ਦਾ
ਭੂਮੇ ਕਰ ਗੱਲ ਲੱਖਾ ਲੱਖੇ।
ਬਾਈ ਮਾਲ ਤਾਂ ਮਾਲ ਮੁੱਲ ਹੀ ਵਿਕਣਾ।
ਨਾ ਯਾਰ, ਮਾਲ ਸਰੀਰ ਚ ਕੰਡੀਸ਼ਨ ਡਾਊਨ ਆ, ਫਿਰ ਮਾਲ ਦੀ ਲੱਤਾਂ।
ਉਹ 20 ਤੋਂ ਥੱਲੇ ਆ ਕੇ ਦੱਸ ਯਾਰ।
ਮਾਲ ਲਿੱਸਾ ਨਾ ਹੋਣਾ, ਬੱਕਰੀਆਂ ਵੀ ਵੇਖ ਲਾ ਤੂੰ।
ਹੋਰ ਕਿੰਨੇ ਦਾ? ਲੈ।
ਮੈਂ 30 ਮੰਗਿਆ, ਤੁਸੀਂ ਜਾਇਜ਼ ਜੇ ਦੱਸ ਦੋਗੇ ਇੰਨੇ ਦਾ।
ਉਹ ਤਾਂ 14 ਲਾਈ ਜਾਂਦਾ।
ਨਹੀਂ ਨਹੀਂ, ਫੇਰ ਕਿੱਥੇ ਰਲੂ?
ਤੂੰ 20 ਤੋਂ ਥੱਲੇ ਆ ਕੇ ਤੈਨੂੰ ਬੱਕਰਾ ਵੇਚ ਕੇ ਵਿਖਾਈਏ।
ਹਾਂ, ਬੱਕਰਾ ਐਵੇਂ ਤਾਂ ਫਿਰ ਮੈਂ ਕਹਿੰਦਾ 20 ਦੇ ਦਿਓ, ਤੁਸੀਂ ਤਾਂ 20 ਦੇ ਦਿਓ।
ਨਹੀਂ ਨਹੀਂ, 20 ਦਾ ਬਾਹਲਾ।
20 ਨਾ ਦੇ ਦਿਆਂਗੇ, ਪਰ ਊਂ ਛੱਡਦਾ ਫਿਰਦਾ ਏ।
ਕਰ ਯਾਰ, ਜੇ ਦੇਣਾ ਤਾਂ ਦੇ ਯਾਰ, ਕੰਮ ਨਿਬੇੜੇ, ਮੀਂਹ ਆਉਂਦਾ ਸੀ ਵੀ ਗੱਡੀ ਭਰ ਕੇ ਜਾਈਏ, ਕੰਮ ਨਿਬੇੜੇ।
ਹੋਰ ਕਿੰਨੇ ਦਾ ਦੇਣਾ?
ਕੋਈ ਗੱਲ ਨਹੀਂ, ਫਿਰ ਪਿੰਡ 'ਚ ਹੀ ਵੇਚ।
ਉਹ ਦੱਸ ਦਿਓ, ਪੱਕਾ ਬੰਦਾ ਰਾਤ ਦਿੰਦਾ 100 100 ਬੱਕਰੀ ਵਾਲਾ ਬੰਦਾ ਉਹ।
25 ਨਹੀਂ, 20 ਤੋਂ ਥੱਲੇ ਆ ਯਾਰ।
ਕਿੰਨਾ?
20 ਤੋਂ ਥੱਲੇ ਆ।
25 ਵੀ?
25 ਆ।
ਉਹ ਭਰਾਵਾ ਮਾਰਨਾ।
ਫੜ ਕੇ ਤੇ ਗੱਲ ਕਰ ਲਾ ਫਿਰ।
ਅਲਾ ਗਿਣ ਕੇ ਦੇ ਦੇ ਯਾਰ ਪੈਸੇ, ਨਿਬੇੜ ਕੰਮ।
ਪੈਸੇ ਕਿਹੜਾ ਵੇਖੇ ਨਹੀਂ।
ਉਹ ਪੈਸੇ ਭਰਾਵਾ ਤੁਹਾਡੇ ਦਾ ਸੀ।
ਐ ਕਦੋਂ ਦਿੰਦਾ ਪੋਲੇ ਹੱਥ ਨਾਲ ਪੈਸੇ ਫੜ ਲਾ ਕੇ ਖਿਲਰਨਾ ਜਾਣ।
ਕੀ ਕਰਦਾ ਵੀਡੀਓ ਬਣੀ ਨੇ ਬਾਹਰ ਜਾਊਗੀ।
ਵੀਡੀਓ ਤਾਂ ਪਤਾ ਨੀ ਕਿੰਨੇ ਕਿਹੜੇ ਦੇਸ਼ ਚ ਜਾ ਵੜਨਾ ਤੂੰ ਹੁਣੀ।
ਕਿੰਨੇ ਦੰਦ ਆ ਇਹ ਬੱਕਰਾ ਬਾਈ?
ਪਹਿਲਾਂ ਤੂੰ ਕੀ ਲਾਉਣਾ?
ਕਿੰਨੇ ਦੰਦ ਮਾਰਦਾ ਯਾਰ
ਤੂੰ ਕੀ ਵੇਖਿਆ ਫਿਰ?
ਪੂਰੇ ਦੰਦ ਹੀ ਆ, ਵੇਖਿਆ ਮੇਰਾ ਪੂਰੇ ਦੰਦ।
ਨਿਮੇੜ ਨਿਮੇੜ ਯਾਰ, ਅਸੀਂ ਵੀ ਮੀਂਹ ਆਉਂਦਾ ਸੁੱਕੇ ਜਾਵਾਂਗੇ ਜੀ।
ਲੈ ਨਿਬੇੜਤਾ।
ਕੀ ਹਾਲ ਆ?
ਫੜ ਤਲਾ
ਹੋ ਠੀਕ ਹੋ ਜੀ?
20 ਤੋਂ ਥੱਲੇ ਆਇਆ ਬੱਕਰਾ ਵੇਚ ਦੇ।
ਨਹੀਂ ਨਹੀਂ, 20 ਤੋਂ ਥੱਲੇ ਕਿੱਥੇ? ਮੈਂ 20 ਤੋਂ
ਨਹੀਂ ਗੱਲ ਬਾਨੀ ਤੇ ਬਾਈ ਦਾ ਆਂਦਾ ਯਾਰ।
ਮਾਰਨ ਨੂੰ ਫਿਰਦਾ। ਉਹ ਲੈ ਯਾਰ, ਤੂੰ ਦੇ ਗਿਣ ਕੇ ਇਹਨੂੰ ਯਾਰ। ਕੀ ਹੋ ਗਿਆ?
ਬੋਲ ਬੋਲ ਬੋਲ।
ਨਹੀਂ ਜੀ, ਇੰਨੇ ਦਾ ਨਹੀਂ ਦੇਣਾ।
ਉਹ ਵੀਰੇ ਦੱਸ, ਸਿੱਧੀ ਗੱਲ ਦੱਸ ਯਾਰ, ਸਾਨੂੰ ਪਤਾ ਨਹੀਂ
ਉਹ ਤਾਂ ਦੇ ਦਿਓ, ਦੇ ਦਿਓ।
ਓ ਯਾਰ, ਤੂੰ ਤਾਂ ਮੰਗਣ ਨੂੰ ਜੋ ਮਰਜ਼ੀ ਮੰਗੀ ਜਾ।
ਉਹ ਤੂੰ ਬਾਈ ਤੋਂ 23 ਤੇ ਜਾ ਵੜਿਆ ਯਾਰ।
ਫਿਰ ਕੋਈ ਜਿੱਦ ਥੋੜੀ ਹੈ।
ਆ ਕਿੰਨੇ ਆ ਬਾਈ? ਬਾਈ ਤੋਂ 23 ਜਾ ਵੜਿਆ ਤੂੰ।
ਆ ਕਿੰਨੇ ਆ? ਤਾਂ ਸਿੱਧੇ ਹੀ ਆਉ, ਕਿੰਨੇ ਵੀ ਨਹੀਂ ਗਏ, ਉਹ ਵੀ ਫੜਾਏ ਆ।
ਨਹੀਂ ਨਹੀਂ, ਪਹਿਲਾਂ ਦੱਸ ਦਿਓ ਮੈਂ।
ਮੈਂ ਦੱਸਦਾ
ਉਹ ਗਿਣ ਲਾ, ਤੇਰਾ ਬੱਕਰਾ ਤੇਰੇ ਕੋਲੇ ਖੜਾ, ਬੱਕਰਾ ਕਿਹੜਾ ਖੋਲ ਕੇ ਭੱਜੀ ਜਾਂਦਾ।
ਹੱਥ ਕਰ ਲੈ ਯਾਰ।
ਇਹ ਪਾਸੇ ਰਾਇ ਕਰ ਲਾ ਬਾਈ ਨਾਲ। ਤੂੰ ਦੁਸ਼ਮਣ ਨਹੀਂ, ਤੂੰ ਸਾਡਾ ਘੱਟ ਵਿੱਚ ਗਏ।
ਉਰੇ ਆ ਪੈਸੇ ਗਿਣ ਲਾ।
ਮਾਲ ਦਾ ਮੁੱਲ ਹੀ ਲਾਉਣਾ ਜਿੰਨਾ।
ਉਹ ਪੈਸੇ ਮੇਰੇ ਹੱਥ ਚ ਭਾਂ।
ਯਾਰ ਬਾਈ, ਕਹਿਣ ਨੂੰ ਤੁਹਾਡਾ ਮਾਲ ਆ ਯਾਰ, ਰਾਤ ਦਿੰਦੇ ਤੁਸੀਂ ਵੇਚੋ।
ਦੇਖੀ ਕਾਲਿਆ, ਸਾਈਡ ਤੇ ਮਾੜਾ ਆ।
ਠੀਕ ਆ ਬਾਈ, ਧੱਕੇ ਨਾਲ ਤਾਂ ਖੋਲਦੇ ਵੀ ਨਹੀਂ ਯਾਰ ਆਪਾਂ।
ਤੂੰ ਮੋੜ ਦੀ ਪੈਸੇ ਪੈਸੇ ਤਾਂ ਫੜ ਲਾ।
ਹੈ 16।
ਤੂੰ ਪੈਸੇ ਫੜ ਲੈ, ਤੈਨੂੰ ਨਾ ਦਿੱਤੇ ਮੋੜਦੀ ਯਾਰ, ਤੇਰੇ ਨਾਲ ਧੱਕੇ ਨਾਲ ਤਾਂ ਖੋਲਦੇ ਨਹੀਂ।
ਉਹ ਫੜ ਤਲਾ ਇੱਕ।
ਤੂੰ ਦੱਸ ਦੇ ਮੂੰਹ ਨਾਲ ਦੱਸ ਦੇ, ਬਾਹਰ ਗਿਣ ਕੇ ਦਾ।
ਲੋੜ ਹੀ ਨਹੀਂ ਗਿਣਨ ਦੀ।
ਇਹ ਤਾਂ ਤੂੰ ਐਂ ਫੜਾਉਣਗੇ ਲਾਪੂ ਵਾਲੇ ਗਿਣਾਉਂਦੇ ਨੇ।
ਓ ਯਾਰ 16,000 ਲਾਇਆ, ਫੜਾ ਦੇ ਤੂੰ। ਉਹ ਨਹੀਂ ਯਾਰ 16 ਦਾ ਮੁੱਕ ਗਿਆ।
ਸਿੱਧਾ ਦੱਸ ਦੇ ਵੀਰੇ, ਸਿੱਧਾ ਦੱਸ ਦੇ ਯਾਰ।
ਮੁੱਕਿਆ ਪਿਆ ਮੁਕਾ ਮੰਨੇ ਵੀ ਉਹਨੂੰ ਦੱਸਤਾ ਮੈਂ।
ਕਿੰਨੇ ਦਾ
ਉਹ ਯਾਰ ਸਾਰਿਆਂ ਸਾਹਮਣੇ ਉਹਨੇ ਗਾਂ ਵੇਚਣਾ।
ਦਿੱਤੇ ਗਏ?
ਹਾਂ ਓਕੇ।
ਉਹ ਨਹੀਂ ਬਾਈ, ਨਹੀਂ ਨੱਖੇ ਮੈਂ, ਉਹ
ਓ ਯਾਰ ਖੜ ਜਾ ਯਾਰ।
ਉਹ ਸਹੀ ਆ ਯਾਰ ਬਾਈ।
ਨਹੀਂ ਨਹੀਂ ਨਹੀਂ, ਉਹ 16, ਉਹ ਨਹੀਂ ਯਾਰ, ਨਹੀਂ ਨਹੀਂ ਨਹੀਂ, ਉਹ ਯਾਰ ਫੇਰ
ਉਹਰੇ ਦਾ
ਬਾਈ ਬਾਈ ਰਹਿਣ ਫਿਰ ਤਾਂ ਜੇਤ ਹੋ ਜਾਊਗਾ,
ਤਾਂ ਬਾਹਲਾ ਕੰਮ ਕਰਦਾ ਹੋ ਜੂ।
ਨਹੀਂ
ਹਾਂ।
ਜੇਤ ਹੋ ਜਾਊਗਾ ਫਿਰ
ਹਾਂ
ਫੜ ਤਲਾ,
ਮਾਰੇ ਜਾਵਾਂਗੇ।
ਫੜ ਲਿਆ ਬਸ।
ਉਹ ਨਹੀਂ ਭਰਾਵਾ, ਮੈਂ ਫੜ ਲਿਆ ਮੈਂ।
ਬੜਾ ਚੀੜਾ ਬੰਦਾ, ਹਿਲਦਾ ਹੀ ਨਹੀਂ ਯਾਰ।
ਫੜ ਤਲਾ ਯਾਰ ਪੈਸੇ ਦਾ
ਕੀ ਉਹਦਾ ਸਾਈ ਫੜਾਈ।
ਉਹ ਕਿਹੜਾ ਪੈਸੇ ਤਾਂ ਫੜ ਕੋ ਕੱਢ ਦਿਆਂਗੇ ਫਰਕ ਸ਼ਰਕ ਮਾੜਾ ਮੋਟਰ।
ਪੈਸੇ ਤਾਂ ਮੈਂ ਸਾਰੇ ਫੜ ਦੇਣਾ, ਲਿਓ ਪੈਸੇ ਫੜਾ।
20 ਤੋਂ ਥੱਲੇ ਆ ਜਾ ਜਾ।
ਫੜ ਲਾ, ਸਾਰੇ ਫੜ ਲਾ, ਫਿਰ ਕੀ ਆ।
ਚਲ ਰਹਿਣ ਦੇ ਫਿਰ, ਓਡਾ ਬੱਕਰਾ 16।
ਨਹੀਂ ਨਹੀਂ ਭਰਾਵਾ,
ਆ ਫੜੀ
ਤੂੰ ਸਿੱਧਾ ਦੱਸ ਦੇ, ਮੂੰਹ ਨਾਲ ਦੱਸ ਦੇ, ਮੂੰਹ ਦੱਸ ਦੱਸ।
ਫੜ ਲਾ,
ਪੈਸੇ ਤੋਂ ਮੋੜਦੀ ਕਹੇ।
ਇਹ ਫਿਰ ਉਹ ਤਾਂ ਪਤਾ ਗੱਲ ਉਹ ਅਸੀਂ ਜਾਣੇ ਡੱਬ ਵਾਲੀ ਬਈ ਗਿਣੀ ਮੋਸਨ ਕਰਦਾ ਗਿਣੀ ਗਿਣੀ ਚੱਲੀ ਗਿਣੀ
ਮੋੜਦੀ।
ਉਹ ਸੌਦੇ ਹੋ ਜਾਂਦੇ ਉੱਥੇ।
ਬਾਅਦ ਚ 50 ਉੱਤੇ ਕਰਦੇ ਫਿਰ 5 7 ਕਰ ਉਹ ਕੰਮ ਨਹੀਂ ਲੱਭਾ
ਓ ਯਾਰ ਦਲਾਲੀ ਲੈਣੀ ਹੈ ਤਾਂ 2-200 ਰੁਪਈਆ ਮਾਰੀ ਜਾਣਾ ਬਹਿ ਤੇ ਸਿੱਧਾ ਕਰ
ਦਲਾਲੀ ਦਿੰਦਾ ਹੀ ਨਹੀਂ ਉਹ, ਦਲਾਲੀ ਪੁੱਛ ਲਾ ਤੂੰ, ਅੱਗੇ ਦਿੱਤੀ ਉਹਨੇ।
ਆ ਲੈ
ਦਲਾਲੀ ਦੇਣੀ ਪਊਗੀ ਬਾਈ ਜੀ,
ਆ ਲੈ ਲਾ 100, ਤੂੰ ਗਣਾ ਨਾ, ਆ ਲੈ ਫੜ 100।
ਇੱਕੋ ਹੀ ਗੱਲ ਕਰਨੀ, ਦਲਾਲੀ ਕਾਹਦੀ ਐ?
ਦੇਣੀ ਪੈਣੀ ਆ। ਫੜ ਦੇ ਯਾਰ, ਫੜ
ਲੈ ਫੜ।
ਉਹ ਮਖੌਲਾਂ ਕਰਦੇ, ਹੱਥਾਂ ਕਰ
ਤਲਾ ਯਾਰ ਬਾਈ।
ਹਾਂ
ਲੈ ਯਾਰ ਬਾਈ ਯਾਰ।
ਕਿੰਨੇ ਦੋ ਹੋ ਗਏ ਫੜ।
ਉਹ ਮੇਰਾ ਪਿਓ ਆ ਤੂੰ, ਮੈਂ ਗਿਣ ਲੂੰਗਾ ਬਾਅਦ ਸਾਰੇ, ਤੂੰ ਮੈਨੂੰ ਸਾਰਾ ਦੱਸ ਦੇ, ਇੱਕੋ ਹੀ ਦੱਸ ਦੇ।
ਕਿੰਨਾ ਦਾ ਮੁੰਡਾ?
ਹੈਂ ਕਿਵੇਂ ਲੱਗੀ
ਕਿੰਨਾ ਦਾ ਮੁੰਡਾ? ਨਹੀਂ ਤਾਂ ਕਿੰਨਾ ਦਾ ਮੁੰਡਾ ਆ?
ਜੱਟਾਂ ਦਾ ਤੂੰ ਪੈਸੇ ਫਿਰ ਇਹ
ਫੜਦਾ ਨਹੀਂ ਫਿਰ ਜੱਟ ਤਾਂ ਛੱਡਦੇ ਨਹੀਂ ਪੈਸੇ।
ਜੱਟ ਤਾਂ ਪਏ ਵਿੱਚ ਮਰਦੇ ਆ।
ਇੱਕ ਇੱਕ ਤੂੰ ਦੱਸੀ ਯਾਰ, ਤੂੰ ਸਿੱਧੇ ਦੱਸ ਦੇ, ਸਿੱਧੇ ਦੱਸ
ਹੋਰ ਕੀ ਹੈ ਯਾਰ, ਤੂੰ ਪੈਸੇ ਨਹੀਂ ਫੜਦਾ, ਹੱਦ ਲੈ ਗਈ ਯਾਰ। ਓ ਮੇਰੀ ਤਾਂ ਸੁਣ ਲੈ, ਮੈਂ ਤੈਨੂੰ ਪੈਸੇ ਦੇਵਾਂ ਮੋੜ ਦੀ ਤੂੰ
ਉਹ ਭਰਾਵਾ ਮੋੜ ਦੀ ਕੀ ਪਤਾ ਕੀ ਕਹੂਗਾ।
ਓ ਬਾਈ ਪੈਸੇ ਬਹੁਤ ਆ, ਵੱਟ ਲੋ।
ਨਾਲ ਹੋ ਗਈ ਯਾਰ ਤੂੰ।
ਕੀ ਨਿਕਲ ਜੂ ਕੰਮ, ਤੂੰ ਪੈਸੇ ਤਾਂ ਗਿਣ।
ਲੈ ਗਿਣ ਲਿਓ ਵੀ, ਗਿਣ ਲਿਓ।
ਉਹ ਤਾਂ 14 ਲਾਉਂਦੇ ਹੀ ਲੈ ਆ ਫਿਰ, ਲੈ ਲਾ ਫੜ।
ਲੈ ਮੈਂ ਗਿਣ ਲਿਆ, ਛੱਡ ਦੇ, ਲੈ ਮੈਂ ਗਿਣ ਲੈਂਦਾ।
ਇਹ ਸਾਰੇ ਤੇ ਜ਼ਿਆਦੇ ਆ।
ਖੜ ਜਾ ਭਰਾ, ਮੈਂ ਗਿਣ ਲੈਂਦਾ। 1 2 3 4 5 6 7 8 10 11 12 13 14 15 16 17
ਹੋਰ ਹੈਗੇ ਜੇਬ ਚ ਬਾਈ ਤੇਰੇ?
ਆ ਫੜ, ਆ ਫੜ, ਆ ਫੜ, ਸੌਦਾ ਹੋ ਗਿਆ ਬਸ।
ਆ ਵੀ ਦੇ ਦੇ ਬਾਈ ਨੂੰ।
ਲੈ ਫੜ,
ਉਹ ਕਮਾਲ ਹੋ ਗਈ ਤੇਰੀ ਯਾਰ।
ਆ ਲੈ ਜਾ, ਇਹ ਬਾਲੇ ਕੱਢ ਦੇ ਵਿੱਚੋਂ ਮੈਂ।
ਇਹ ਆਪਦੇ ਹਿਸਾਬ ਨਾਲ ਕੱਢੀ ਜਾਂਦਾ ਲੈ।
ਯਾਰ ਜੇ ਦੇਣਾ ਤਾਂ ਦੇ ਦੇ ਵੱਡੇ ਬਾਈ, ਮੀਂਹ ਆਉਂਦਾ ਮੇਰਾ ਜਾਨਾ ਹੈਗਾ।
ਹੋਰ ਮੇਰਾ ਕੀ ਆਖੀਏ ਯਾਰ? ਨਹੀਂ ਵੀਰੇ, ਨਹੀਂ ਦੇਣੇ, ਨਹੀਂ ਦੇਣਾ।
ਚੌੜ ਚ ਕਦੋਂ ਪਾਈ ਜਾਂਦਾ?
ਓਏ ਮੇਰੀ ਗੱਲ ਸੁਣ,
ਨਹੀਂ ਮੱਝਾਂ ਦੀ ਉਹ ਨਹੀਂ ਹੁੰਦਾ ਭਾਰਾ ਲਾ ਯਾਰ।
ਭਾਰਾ ਵੀ ਜਾਂਦਾ ਹੁਣ ਤਾਂ ਫਿਰ ਤੂੰ ਸਹੀ ਆ ਜਮਾ ਫਰਕ।
ਤੇ ਮੈਂ ਸਿੱਖੋਂ ਵਾਲੀ ਕਰੀ ਜਾਂਦਾ, ਫੜ ਲੈ।
ਕਿੰਨੇ ਚ ਕਰਦਾ?
ਬਾਈ ਜਮਾ ਹੀ ਫਰਕ ਕੱਢਦਾ
ਲੈ ਫੜ, ਕਾਹਦਾ ਫਰਕ ਆ?
ਕਿੰਨੇ ਚ?
ਫਰਕ ਕੱਢੇ ਹੀ, ਹੋਰ ਕੀ ਯਾਰ ਦੱਸ।
ਉਹ ਦੇ ਦਿਓ ਭਰਾਵਾ, ਇੰਨੀਆਂ ਮਿੰਨਤਾਂ ਨਾ ਕਰਾਂ।
ਮੈਨੂੰ ਵੀ ਦੱਸ
ਖੁਸ਼ ਹੋ ਕੇ ਦੇ ਯਾਰ ਬੱਕਰਾ,
ਮੈਨੂੰ ਵੀ ਦੱਸ ਦਿਓ
ਖੁਸ਼
ਜੈ ਸਹੀ ਹੋ ਗਈ ਯਾਰ।
ਕੋਈ।
ਹੋ ਕੇ ਦੇ ਯਾਰ।
ਬੋਡੀ ਜੋ ਪੱਕੀ ਲਾਂ ਖਾਵਾਂ ਦਾ ਆ ਲੈ, ਲੈ ਫੜ।
ਪੱਕੀ ਘੱਟ। ਹਾਂ ਖਾਵਾਂ। ਹਾਂ
ਕਿੰਨਾ?
ਬੋਡੀ ਤੋਂ ਖਾਵਾਂ ਹੋਇਆ ਪੱਕੀ ਲਾਂਗ।
19,000 ਦਾ
19,000। ਚੱਲ ਰਹਿਣ ਦੇ ਫਿਰ, ਨਹੀਂ ਦਿੰਦਾ ਤਾਂ।
ਹਾਂ
ਬੋਡੀ ਬੋਡੀ ਲਾਂਗ ਦਾ ਹਾਂ ਜਾਂ ਨਾ
ਖੜ ਜਾ ਯਾਰ ਤੂੰ।
ਨਹੀਂ ਨਹੀਂ ਭਰਾਵਾ, ਮੈਂ ਬੰਦੇ ਦੀ ਮੋੜੀ ਨਹੀਂ, ਉਹਦਾ ਮੈਨੂੰ ਪਤਾ, ਮੈਂ ਇੰਨਾ ਬੰਦਿਆਂ ਦੀ ਮੋੜੀ ਨਹੀਂ, ਬਸ ਅੱਗੋਂ ਬਾਅਦ
ਆ ਫੜ ਯਾਰ ਤੂੰ ਬੋਡੀ ਦਾ ਕਿਹੜਾ ਤੂੰ ਫੜ ਪੈਸੇ ਗਿਣ, ਗਿਣਾ ਪੈਸੇ ਯਾਰ।
ਬਸ ਕਹਿ ਦੋ।
ਉਹ ਵੀ ਲਿਖਾਈ ਇਹ ਕਰਾਉਣਗੇ 19 ਚ। ਚੱਲ ਤੂੰ ਕਹਿ ਤਾਂ ਮੈਂ ਕਹਿ ਕੇ ਨਹੀਂ ਮੋੜਿਆ।
ਕੌਣ? ਅਸੀਂ ਬਾਈ 21 ਚੋਂ ਨਹੀਂ ਕਰਾਉਂਦੇ, ਹੋਰ ਦੱਸ।
ਉਹ ਚੱਲ ਯਾਰ ਕਰਾ ਦਿਆਂਗੇ ਯਾਰ, 19 ਚੋਂ ਵੀ ਅਸੀਂ ਕਿੱਥੋਂ ਪੈਸੇ ਫੜ
ਨਾ ਦੇ ਯਾਰ। ਆ ਹੁਣ 20 ਮੰਗਦਾ, ਹੁਣ 21 ਤੇ ਜਾ ਵੜਿਆ।
ਹਾਂ
ਹਾਂ, ਹੋਰ ਦੱਸ।
ਫਗੜਾ 19,000 ਰੁਪਿਆ ਯਾਰ।
ਨਹੀਂ ਵੀਰੇ, ਨਹੀਂ ਦਿੰਦੇ।
ਆ ਮੰਨ ਯਾਰ ਇੰਨੇ ਬੰਦੇ ਨਹੀਂ
ਉਹ ਨਹੀਂ ਦਿੰਦੇ।
ਆ ਫੜੀ ਔਰ ਫੜਾ ਆ ਫੜਾ ਯਾਰ।
19,000 ਰੁਪਿਆ ਕਹਿਤਾ ਤੈਨੂੰ ਆਪਾਂ।
ਆ ਪੈਸੇ ਬਦਲ ਕੇ ਦੇਈਏ ਜੇ ਮੰਨ ਜੇ ਤਾਂ। ਲੈ ਆ ਜਾ ਫੜ ਲੈ ਯਾਰ, ਤੂੰ ਕਦਰ ਨਹੀਂ ਕਰਦਾ ਕਿਸੇ ਦੀ, ਫੜ ਲੈ।
ਮੈਂ ਤਾਂ ਫੜੀ, ਮੈਂ ਟੁੱਟੇ ਚਾਹੀਦੇ ਸੀ ਉਹ ਪੈਸੇ।
ਨਹੀਂ ਨਹੀਂ, ਉਹ ਨਹੀਂ ਯਾਰ।
ਟੁੱਟੇ ਤਾਂ ਲੈ ਲਾਂਗੇ ਇਹਨਾਂ ਤੋਂ,
ਜਿੱਥੇ ਤੂੰ ਵੇਚਦਾ ਨਾ, ਕੋਈ ਨਹੀਂ, ਅਸੀਂ ਵਪਾਰ ਹੀ ਕੀਤਾ ਨਾ।
ਉੱਥੇ ਨਹੀਂ ਵਿਕਣਾ ਬਾਈ।
ਫੜ ਲੈ।
ਕਿਵੇਂ?
ਹਾਂ ਇਹ ਉੱਥੋਂ
ਜਾਇਜ਼ ਵੇਚ ਲੈ ਇਹਨੂੰ ਕਿ 10 ਰੁਪਏ ਬਾਅਦ ਛੱਡ ਦੇ।
ਇਹ 20 ਦਾ ਵੇਚਦਾ ਯਾਰ ਮੈਥੋਂ ਪੁੱਛ।
ਨਹੀਂ ਵੀਰੇ, 20 ਦਾ ਨਹੀਂ ਵੇਚਦਾ। ਹੋਰ ਤਾਂ 20 ਦਾ ਨਹੀਂ ਵੇਚਦਾ, 20 ਦਾ ਨਹੀਂ ਵੇਚਦਾ ਨਾ,
ਹੈ ਹੋਰ ਕਿੰਨਾ ਵੇਚ? 18 ਦਾ
ਚੱਲ ਰਹਿਣ ਦੇ, ਬਾਲਾ ਵੀ ਨਾ ਕਰੋ, ਮੈਂ ਖੋਲਣ ਵਾਲੀ ਗੱਲ ਤੇ ਫਿਰ
ਰਹਿਣ ਦੇ ਫਿਰ
ਹੋ ਗਿਆ, ਮੁੱਕ
ਕੀ ਫਾਇਦਾ।
ਮੰਨੇ
ਯਾਰ, ਤੈਨੂੰ ਕਹਿ ਤਾਂ ਨਹੀਂ। ਨਹੀਂ ਬਸ
ਮੁੱਕ ਗਿਆ ਹੁਣ,
ਪਰਦਾ ਪਰਦਾ ਕਰਾਈ ਜੰਨੇ ਫਿਰ।
ਮੁੱਕਦਾ ਪਰ ਛੱਡ ਛੱਡ ਦੇ ਕੰਜਰਾ, ਅਸੀਂ ਇੰਨਾ ਜ਼ੋਰ ਨਹੀਂ ਲਾਉਂਦੇ ਕਿਸੇ ਸੌਦੇ ਤੇ।
ਨਹੀਂ ਵੀਰੇ, ਨਹੀਂ ਦੇਣਾ। ਉਹ ਨਹੀਂ, ਉਹ ਜੋਰ ਮੈਂ ਵੀ ਲਾਉਣਾ, ਕੋਈ ਗੱਲ ਨਹੀਂ।
ਭੈਣ ਫੜ ਤਲਾ
ਨਹੀਂ ਵੀਰੇ,
ਹੱਥ ਯਾਰ ਨਾ ਕਿਨਾ
ਲਓ ਬਈ, ਆਹ ਬੱਕਰਾ
ਲੱਤਾਂ ਵੀ ਧਰਦਾ ਦੂਜੇ ਨੂੰ ਯਾਰ।
ਪੂਰੇ 20,000 ਦਾ ਹੋ ਗਿਆ ਬਈ, ਲਿਖਾਈ ਆਪੋ ਆਪਣੀ।
ਗੰਜਾ।
20 500 ਦੀ ਲਿਖਾਈ ਉਹਨਾਂ ਦੀ।
ਓ ਯਾਰ 19.5 ਦਾ ਹੋ ਗਿਆ।
ਨਹੀਂ
ਓਏ
ਹੁਣ ਨਾ ਓ ਯਾਰ,
ਨਹੀਂ,
ਯਾਰ ਤੁਸੀਂ ਤਾਂ 500-500 ਪਾਈ ਜਾਂਦੇ ਹੋ ਯਾਰ,
ਹੁਣ ਨਾ ਬੋਲੀ ਯਾਰ, ਹੁਣ ਉਹ ਤਾਂ ਜਮਾ ਬੋਲ
ਉਹ ਮੈਂ ਫਿਰ 500 ਚ ਕਹਿ ਤਾ ਸਿੱਧਾ ਹੀ।
ਮੈਨੂੰ ਮਾਰੀ ਜਾਂਦੇ ਹੋ।
ਤੇ ਬਾ ਕੋਈ ਨਹੀਂ ਫਿਰ
ਚੱਲ
ਉਹ ਵੇਚ ਲਾ ਭਰਾਵਾ, ਵੇਚ ਲਾ।
ਤੂੰ ਕਰਾਈ ਲਗਾਈ, ਤੂੰ ਕਰਾਈ, ਬੋਡੀ ਦਾ ਹੀ ਹੋ ਗਿਆ।
ਲੈ। ਨਾ ਨਾ ਨਹੀਂ
ਓ ਚੱਲ ਯਾਰ, ਹੁਣ ਕੀ ਰਹਿ ਗਿਆ?
ਹੁਣ ਲਿਖਾਈ ਪਿੱਛੇ ਭੱਜੀ
ਓਏ ਇੰਨਾ ਨਾ ਕਰੋ ਯਾਰ, ਕੋਈ ਨਹੀਂ, ਹੋ ਗਿਆ।
ਕਿਵੇਂ?
ਓ ਇੱਧਰ ਮੇਰੇ ਝਾਕ ਲਾ, ਕੀ ਕੀ ਕਰੀਏ ਨਾ, ਬੋਡੀ ਦਾ ਹੀ ਹੋ ਗਿਆ।
ਹਾਂ,
ਉਹ ਯਾਰ ਹੁਣ ਨਾ ਮਾੜੇ ਮੋਟੇ ਬੱਕਰੇ ਹੁਣ ਆਇਆ ਕਰੋ ਯਾਰ, ਗਿਣ ਪੈ।
ਬਾ ਹੋ ਗਿਆ ਯਾਰ, ਗਿਣ ਪੈਸੇ ਲਿਆ ਉਰੇ ਕਰ ਆ, ਗਿਣ ਬਈ।
ਚੱਲ ਪੈਸੇ ਗਿਣੋ ਕਾਲੇ ਬਾਈ, ਐਨ ਮੂੰਹ ਕਰ ਲੋ।
ਉਹ ਤਾਂ ਬਾਈ
ਬਾ ਮੈਨੂੰ ਫੜਾ, ਮੈਂ ਗਿਣਾ
ਓ ਭਰਾਵਾ ਕਿਉਂ 100
ਲਿਖਾਈ ਲਖੂਈ ਵਿੱਚ ਹੀ
ਉਹ ਯਾਰ 100 ਰੁਪਏ ਪਿੱਛੇ ਕਿਉਂ ਆਇਆ ਕਰੀ ਜਾਂਦੇ ਤੁਸੀਂ?
100 ਦਾ ਕੀ ਹੋ ਜਾਊਗਾ ਯਾਰ, ਆ ਫੜ।
ਚੱਲ ਮੇਰੀ ਗੱਲ ਸੁਣ ਲੈ, ਲਿਖਾਈ ਤੇ ਲੈ, ਕੋਈ ਦਲਾਲੀ ਦਲੂਲੀ ਨਹੀਂ।
ਅੱਗੇ ਵਾਲੀ ਗੱਲ ਨਾ ਕਰੋ ਯਾਰ, ਕਿ ਫੇਰ ਦਲਾਲੀ ਪਿੱਛੇ ਭੱਜੋਗੇ।
ਨਾ ਵੀ
ਹਾਂ, ਉਹਦੇ ਜੋ ਕਹੀ ਜਾਂਦੇ ਵਿਚਾਰੇ।
ਆ ਲੈ, ਕੋਈ ਦਲਾਲੀ ਨਹੀਂ ਕਰਨਾ,
ਹਾਂ ਬਸ ਦਲਾਲੀ ਹੋਣਾ ਇੱਧਰ।
ਲਿਖਾਈ ਦੇ ਦੀ, ਕੋਈ ਗੱਲ ਨਹੀਂ।
100 ਰੁਪਏ ਦੇ ਦੇ ਯਾਰ, ਐਂ ਪਾਗਲ ਉਹ ਚੱਲੀ ਜਾਂਦੀ 200 ਰੁਪਏ ਦਲਾਲੀ ਦਾ।
ਕੋਈ ਲਿਖਾਈ ਦੀ ਕੀ ਮੰਡੀ ਯਾਰ।
ਲੈ ਹੱਦ ਲੈ ਗਈ ਨੇ ਮੱਥਾ ਫੜਾਈ।
ਉਹ 100 ਤੋਂ ਭੱਜ ਗਿਆ, ਤੂੰ 200 ਹੀ ਰੋਕ ਰਹੀ ਜਾਂਦਾ।
ਮੈਂ ਬੋਕ ਨਹੀਂ ਖੋਲਣ ਦੇਣਾ,
ਤੂੰ ਰੌਲਾ ਪਾ ਲਈ।
ਰੌਲਾ ਪਾਉਂਗਾ ਮੈਂ। ਆ ਤੇਰੇ ਅੱਗੇ ਪਿੱਛੇ ਦੋਵੇਂ ਖੜੇ ਕਾਲੇ ਵੇਲਾ, ਮੁੜ ਕੇ ਪੂੰਝਣ ਲੱਗਾ।
ਉਹ ਬਾਈਆਂ ਦਾ ਰੌਲਾ ਪਊਗਾ।
ਅਰੇ ਬਾਉਂਸਰ ਆਏਗੋ ਵੇਲਾ।
ਲੱਗ ਗਿਆ ਮੁੜਕਾ ਪੂੰਝਣਾ।
ਇਹਨਾਂ ਨੂੰ ਮੁੜਕਾ ਆਈ ਜਾਂਦਾ ਵੀ ਮਹਿੰਗਾ।
ਡੱਬਲ ਦੀ ਜਾਣਾ ਨਹੀਂ ਡੱਬਲ।
ਡਬਲ ਨਹੀਂ ਇਹਦਾ ਇੱਥੋਂ
ਲਿਖਾਈ ਕਰਾਉਣਗੇ ਨਾ ਹੁਣ ਮੇਰੀ।
ਮੈਂ ਕਿਹੜੇ ਕਹਿੰਦਾ ਗਾਬਾ ਤਾਂ ਨਹੀਂ
ਨਾ ਅਸੀਂ ਆਪ ਦੀ ਕਰਾਵਾਂਗੇ।
ਉਹ ਸੌ ਆਪੋ ਆਪੀ ਮਰ ਜਾਣਾ ਕਰਾ ਜਾ ਤੂੰ।
ਜਾ ਕਰਾ ਯਾਰ, ਆਪਦੀ ਕਰਾ। ਲਾਲ ਵੀ ਦੇ ਦੇ ਬੱਕਰੀ ਦੀ,
ਲੈ ਹੁਣ
ਹਾਂ ਲੱਖਿਆ,
ਹੈਂ
ਬੱਕਰੀ ਦੀ ਦੇ ਲਾਲ ਡੱਬੀ।
ਮੈਂ ਕਿਹੜੇ ਕਹਿੰਦਾ ਗਾਬਾ ਤਾਂ ਨਹੀਂ ਖਾਂਦੇ।
ਲੈ ਹੋਈ ਸਾਈਡ।
ਕਿੰਨੇ ਦੇਣੀ ਹੈ ਲਾਲ ਡੱਬੀ?
ਵਧੀਆ ਵਧੀਆ ਜੀ।
ਲੈ ਵੀ ਪੂਰੇ 20,000 ਦਾ ਆਪੋ ਆਪਣੀ ਲਿਖਾਈ ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ।
ਕਿਹੜੀ ਆ ਲਾਲ ਡੱਬੀ ਨਹੀਂ ਹੈਗਾ ਕਿਹੜੀ ਗੱਲ ਕਰਦਾ
ਮੇਨ ਕੰਮ ਇਕੱਠੀ ਕਰਾਵਾਂਗੇ।
ਹੈਂ?
ਉਹ ਬੱਕਰੇ ਦੇ 45 ਮੰਗਦਾ ਸੀ।
ਮੇਰੀ ਸੋਲਾ ਗੱਲ ਆ, ਬੋਕ ਨਾਲ ਲਾ ਇਹਨੂੰ।
ਲੈ ਬਾਈ, ਜੇ ਤੂੰ ਵੇਚਣ ਵਾਲਾ ਹੁੰਦਾ ਨਾ ਤੇ ਤੜਕੇ ਦਾ ਵੇਚ ਦਿੰਦਾ ਮਾਲ।
ਵਿਹਲਾ ਹੋ ਜਾਂਦਾ ਉਹਨੂੰ।
ਲੈ ਦੱਸ ਦੱਸ ਯਾਰ।
ਕਰ ਤੂੰ ਇਹਨੇ ਬੋਕ ਬੰਨ।
4000 ਰੁਪਏ ਦੇ ਦੇ।
ਤੇਰੀ ਬੌਣੀ ਮੈਂ ਕਰਾਈਏ, ਸਾਰਾ ਹੀ ਵੇਖ ਜਾਣਾ।
ਮੇਰੇ ਕੋ ਤੇਰਾ ਦੁਕਾਨ ਦਾ ਉੱਤੇ ਲਾਈ
ਫੜੇ ਮੂੰਹ ਤੇਰਾ ਤੇਰਾ ਨਹੀਂ ਫੜੇ ਮੂੰਹ, ਮੈਂ 15 ਮੰਗ ਕੇ ਬੈਠਾ।
ਨਹੀਂ,
ਦੱਸ ਕਿੰਨੇ ਦੇਣੀ ਹੈ ਯਾਰ?
ਇਹ ਪੁੱਛਿਆ ਨਹੀਂ।
ਲੈ ਜੋ ਲਾਈਨ ਲੈ ਜਾ।
ਉਹ ਸੁਈਆਂ ਫੜ ਲਾ ਮੈਥੋਂ, ਆ ਜਾ।
ਵਿਕੂਗਾ ਕਿੰਨੇ ਆ?
ਆ ਇਧਰ ਬੱਚਿਆਂ ਵਾਲੀ ਦੇਵਾਂ ਮੈਂ ਚੌਲਾਂ ਦੀ।
ਹੈ
ਮੈਂ ਵੇਚੀ ਲੱਗਿਆ ਵਾਲੀ ਬੱਚੇ ਵਾਲੀ।
ਓਏ ਆਉਣਾ ਇੱਕ ਮਿੰਟ, ਮੈਂ ਇੱਥੇ ਮਾੜਾ ਸੌਦਾ ਹੀ ਕਹਿ ਤਾਂ ਫਿਰ ਭਾਈ ਯਾਰ, ਮੈਂ ਉਹ ਬਿਨਾਂ ਪੁੱਛੇ ਗਿਆ ਤਾਂ ਉਹਨੂੰ ਪੁੱਛ ਰਿਹਾ ਉਹਦਾ
ਉਹ ਦੱਸ ਯਾਰ, ਹਾਂ ਨਾ ਭਰਾ ਯਾਰ।
ਠੀਕ ਆਪਣਾ
ਨਹੀਂ
ਉਹ ਕਿੰਨੇ ਦੀ ਫਿਰ?
ਉਹ ਹੈ ਵੀ ਕੁਛ।
ਭੈਣ ਚ ਪਿਓਰ ਹੈ ਲੱਸੀ
ਇਹ ਵੀ ਇਹੀ
ਉਹ ਪਿਆਰ ਹੀ ਵੇਖੀ ਨਾ ਕਹਣਾ, ਸੂਣ ਵਾਲੀ ਹੋਈ ਖੜੀ ਆ।
ਰੱਖੀ ਹੋ ਗੱਲ ਕਰਨ ਲੱਗੀ
ਇੱਥੋਂ ਹੀ ਸਹੀ ਹੈ, ਇੱਥੋਂ ਸਹੀ ਨਹੀਂ ਗੀ।
ਹੈ।
ਐਡਾ ਕੁ ਬੱਚਾ ਦੇਊਗੀ।
ਕਿਦੋਂ
ਮੂਰੇ ਮੂਰੇ ਤਾਂ ਸਹੀ ਹੈ, ਪਿੱਛੋਂ ਸਹੀ ਨਹੀਂ।
ਜੇ ਪਿੱਛੋਂ ਸਹੀ ਤਾਂ 25 ਮੰਗਦੇ
ਆ ਫਿਰ ਭਾਵੇਂ 40 ਮੰਗ ਲੈਂਦਾ।
ਕੀ ਮੰਗਿਆ ਹੁਣ ਬਾਈ ਨੇ?
ਹਾਂ ਤੇ ਫਿਰ ਹੈਂ 15
ਕੀ ਮੰਗਿਆ? ਨਹੀਂ ਯਾਰ, ਧੱਕਾ ਹੈ।
ਉਹ ਨਹੀਂ ਯਾਰ, ਮੈਂ ਤਾਂ ਅਸਰ ਮੰਗਦਾ
ਨਹੀਂ ਅਸਰ ਮੰਗਦਾ ਕੰਮ ਮਾਰੀ ਜਾਂਦਾ ਨਾ ਤੂੰ।
ਚੌਲਾਂ ਦਾ ਮੰਗੀ ਜਾਂਦਾ
ਆਹੋ ਉਹ ਮੈਂ ਕਹਿ ਲਗਾ ਜਾਂਦਾ
ਤੜਕੇ ਦਾ 50 ਦੇਖ ਲਾ ਤੇ
ਨਮੇੜੋ ਯਾਰ ਕੰਮ, ਕਾਹਦਾ ਕੱਜੂ ਪਾਇਆ ਫੇਰ ਤੁਸੀਂ ਆ।
ਕਿੰਨੇ ਦੇਣੀ ਹੈ ਯਾਰ? 10 ਕਾਲੇ ਕਿੰਨੇ ਦੀ ਪਾਉਂਗਾ?
ਤੈਨੂੰ ਕਿਹਾ ਤੂੰ ਇੱਕ ਵਾਰੀ ਵਾਢਾ ਲਾ ਸਹੀ ਨਾਗ ਤੇਰੇ ਆਪੇ ਜਾਣਗੇ।
ਨਹੀਂ ਉਹ ਦੇ ਯਾਰ, ਕਿੱਡੀ ਦਾ ਪਾਠਾ ਯਾਰ, ਲੱਸੀ ਨਹੀਂ ਪੁੱਛ
ਅੱਗੇ ਤੂੰ ਮੈਨੂੰ ਪੁੱਛਿਆ ਕਰ ਲੈ ਜਾ।
ਤੇ ਭੈਣ ਬੱਕਰਾ ਹੀ ਵੇ 30,000 ਦਾ।
ਹਾਂਜੀ,
ਨਹੀਂ ਬੱਕਰਾ ਨਹੀਂ, ਦੱਸ ਦੱਸ ਕਿੱਡਾ
ਹਾਂ ਲੈ ਜਾ। ਹਾਂ
ਤੁਹਾਨੂੰ ਵੀ ਜੀ ਕਿਵੇਂ ਆ?
ਇਹ 30 ਦਾ
ਦੱਸ।
ਉਹ ਫੜ ਲਾ।
ਇਹਦਾ ਵੇਚੂਗਾ ਮੈਂ 50 ਦਾ ਬਾਲ।
ਹਾਂ ਤੇ ਫੇਰ ਆ ਤਾਂ ਨਹੀਂ ਕਰਦਾ।
ਇੱਥੇ ਭਾਵੇਂ 22 ਦੇ ਦੇ ਕੋਈ।
ਹੋਇਆ ਕਿੰਨੇ ਦਾ ਹੁਣ ਇਹ?
ਹਾਂ
ਹੋਇਆ ਕਿੰਨੇ ਦਾ ਇਹ?
20 ਦਾ
20 ਦਾ
ਤੇ ਮੈਂ ਪੰਜ ਛੱਡ ਦੇ ਬਾਈ ਨੂੰ ਵੀ, ਪੰਜ ਤੂੰ ਲੈ ਲੈਂਦਾ ਫਿਰ ਤਾਂ।
ਚੱਲ ਦੱਸੋ ਯਾਰ, ਬੱਕਰੀ ਦਾ ਨਵੇੜੋ।
ਵੇਚਦਾ 20 ਦਾ, ਤੂੰ 25 ਲੈ ਲੈ, ਪੰਜ ਬਾਈ ਕਮਾ ਲੂ।
ਲੈ ਦੇ ਯਾਰ, ਪੱਠ ਵੀ ਲੈ ਦੇ ਨਾਲ ਯਾਰ ਨਵੇੜਾ ਕਰ।
ਬੋਲ ਯਾਰ।
ਬੋਲ ਤੂੰ, ਤੂੰ ਦੱਸਣਾ
ਮੌਕੇ ਤੇ ਚੱਲਣੇ ਕੰਮ।
ਯਾਰ ਐਵੇਂ ਭਜਾਈ ਜਾਂਦਾ ਹੁਣ ਤੂੰ।
ਤੈਨੂੰ ਕਹਿੰਦਾ ਜੋਲਾ ਲੈ ਜਾ, ਉਹਨੂੰ ਪੁੱਛਿਆ ਨਹੀਂ ਉਹਦਾ ਬੜਾ ਅਸਰ
ਨਹੀਂ ਨਹੀਂ, ਫਿਰ ਇਹ
ਉਹ ਚੌਲਾਂ ਵਾਲਾ ਕੀ ਆ, ਦੱਸ ਦੇ।
ਆ ਸਾਈ ਤੇਰੇ ਕੋਲ ਕਰ ਸਕਦਾ ਵੀ ਬੰਨ ਕੇ ਆਉਣਾ।
ਆ ਗਿਆ ਇੱਕ ਮਿੰਟ, ਆ ਬੱਕਰੀ ਦਾ ਸੌਦਾ ਕਰਾ ਦਈਏ।
ਹੋ ਗਿਆ।
ਬਾਈ।